Welcome to AUTHOR IQBAL TRAVEL EXPLORER. ਤੇ ਅੱਜ ਅਸੀਂ ਜਿਹੜਾ ਆ ਉਹ ਕੋਲਕਾਤਾ ਦੇ ਵਿੱਚ ਸਮੁੰਦਰ ਦੇ ਕੰਢੇ ਤੇ ਜਾਣਾ ਆ, Bay of Bengal ਜਾਣਾ ਆ। ਤੇ ਇਸ ਵੇਲੇ ਅਸੀਂ ਡਾਇਮੰਡ ਹਾਰਬਰ ਤੋਂ ਆਪਣਾ ਸਫ਼ਰ ਸ਼ੁਰੂ ਕਰਨ ਲੱਗੇ ਹਾਂ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਸਫ਼ਰ Bay of Bengal, ਕੋਲਕਾਤਾ। ਇੱਥੇ ਨਿੱਤ ਦੀ ਬਾਰਿਸ਼ ਨਾਲ ਕੁਝ ਪਰੇਸ਼ਾਨੀਆਂ ਤਾਂ ਜ਼ਰੂਰ ਹੋਈਆਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ AUTHOR IQBAL TRAVEL EXPLORER ਤੇ। ਤੇ ਅਸੀਂ ਕੱਲ੍ਹ ਦੇ ਕੋਲਕਾਤਾ ਆਏ ਹੋਏ ਹਾਂ ਤੇ ਇੱਥੇ ਜਿਹੜਾ ਉਹ ਡਾਇਮੰਡ ਹਾਰਬਰ ਨਾਮ ਦਾ ਸਥਾਨ ਆ, ਜਿੱਥੋਂ ਜਿਹੜੀ ਆ ਉਹ ਗੰਗਾ ਇੱਥੇ ਡੈਲਟਾ ਆ ਉਹਦਾ, ਅੱਗੇ ਜਾ ਕੇ ਸਮੁੰਦਰ ਦੇ ਵਿੱਚ ਜਿੱਥੇ ਰਲਦੀ ਆ। ਇੱਥੋਂ ਜਿਹੜਾ ਉਹ ਅਸੀਂ ਅੱਗੇ ਜਾ ਕੇ ਐਕਸਪਲੋਰ ਕਰਾਂਗੇ, ਸੀ ਤੱਕ ਜਾਵਾਂਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਸਫ਼ਰ ਭਗਵਾਨ ਦਾ ਨਾਮ ਲੈ ਕੇ।
ਭੁੱਖ ਲੱਗੀ ਸੀ, ਕੁਝ ਖਾਣ ਪੀਣ ਦੇ ਲਈ ਰੁਕੇ ਹਾਂ। ਤੇ ਇੱਥੇ ਜਿਹੜਾ ਆ ਉਹ ਥਾਲੀ ਮੰਗਾਉਣੀ ਜਿਹੜੀ ਆ ਉਹ ਸਸਤੀ ਪੈਂਦੀ ਆ। ਤੇ ਸੋਹਣਾ ਰੈਸਟੋਰੈਂਟ ਆ। ਇਹਦੇ ਵਿੱਚ ਆ ਪੁਰਾਣੀਆਂ ਪੁਰਾਤਨ ਫੋਟੋਆਂ ਕੋਲਕਾਤਾ ਦੀਆਂ ਲੱਗੀਆਂ ਹੋਈਆਂ, ਜਿਹਦੇ ਵਿੱਚ ਹਾਵੜਾ ਬ੍ਰਿਜ ਆ, ਇੱਥੇ ਧਰਮਤਲਾ ਦਾ ਆਲਾ ਦੁਆਲਾ, ਜਿੱਥੇ ਹੋਰ ਸ਼ਹਿਰ ਦੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਟਰਮਸ ਦਿਖਾਈ ਦੇ ਰਹੀਆਂ। ਤੇ ਇੱਧਰਲੇ ਪਾਸੇ ਉਹ ਵਿਕਟੋਰੀਆ ਮੈਮੋਰੀਅਲ ਦੀ ਤਸਵੀਰ ਲੱਗੀ ਹੋਈ ਆ। ਤੇ ਆਹ ਜਿਹੜੀ ਆ ਉਹ ਧਰਮਤਲਾ ਦੀ ਜਿਹੜੀ ਮੀਨਾਰ ਆ, ਉਹਦੀ ਫੋਟੋ ਆ।
ਪੰਜਾਬ ਤੋਂ ਚੱਲੀ ਹੋਈ ਆ ਸੜਕ ਜਿਹੜੀ ਆ ਉਹ ਵੈਸਟ ਬੰਗਾਲ ਦੇ ਵਿੱਚ ਕਲਕੱਤਾ ਕ੍ਰਾਸ ਕਰਕੇ ਜਿਹੜੀ ਆ ਉਹ ਅੱਗੇ ਤੋਂ ਅੱਗੇ ਵਧਦੀ ਹੋਈ ਜਿੱਥੇ ਖਤਮ ਹੁੰਦੀ ਆ ਉਹ ਇੱਧਰਲਾ ਸਿਰਾ ਆ। ਤੇ ਅਸੀਂ ਜਿਹੜਾ ਆ ਉਹ ਐਨ ਸਿਰੇ ਤੱਕ ਜਾ ਕੇ ਆਉਣਾ।
ਇੱਧਰਲਾ ਨਜ਼ਾਰਾ ਦੇਖੋ ਕਿੰਨਾ ਖੂਬਸੂਰਤ ਆ, ਕਿੰਨੀ ਹਰਿਆਲੀ ਆ, ਅਸਮਾਨ ਸਾਫ਼, ਉੱਪਰ ਨੂੰ ਜਿਹੜੇ ਉਹ ਬੱਦਲ ਫੰਬੇ, ਮਤਲਬ ਕਿ ਚਿੱਟੇ ਬੱਦਲ ਜਿਹੜੇ ਆ ਉਹ ਉੱਡਦੇ ਆ। ਤੇ ਇਹ ਤੋਂ ਅੱਗੇ ਥੋੜੇ ਕਿਲੋਮੀਟਰ ਦੇ ਉੱਤੇ ਤਕਰੀਬਨ ਚਾਰ ਪੰਜ ਸ਼ਾਇਦ ਸੜਕ ਖਤਮ ਹੋ ਜਾਣੀ ਆ, ਜਿੱਥੋਂ ਉਹ ਤੋਂ ਅੱਗੇ ਸਮੁੰਦਰ ਆ ਜਾਣਾ ਤੇ ਅਸੀਂ ਐਨ ਸਿਰੇ ਤੱਕ ਜਾਣਾ। ਆਹ ਏਰੀਆ ਇੰਨਾ ਕੁ ਖੂਬਸੂਰਤ ਆ, ਖਾਸ ਕਰਕੇ ਆਪਣੇ ਪੰਜਾਬੀਆਂ ਲਈ ਤਾਂ ਆਹ ਚੀਜ਼ਾਂ ਕਦੇ ਦੇਖੀਆਂ ਨਹੀਂ। ਇੰਨੀ ਹਰਿਆਲੀ ਜਿਹੜੀ ਆ ਉਹ, ਝੋਨਾ ਖਾਸ ਕਰਕੇ ਇੱਧਰਲੀ ਫਸਲ ਆ ਤੇ ਜਿਹੜੀ ਉਹ ਮੀਂਹ ਦੇ ਪਾਣੀ ਨਾਲ ਇੱਥੇ ਮੀਂਹ ਬਰਸਾਤ ਜਿਹੜੀ ਆ ਉਹ ਜਲਦੀ ਜਲਦੀ ਹੁੰਦੀ ਰਹਿੰਦੀ ਆ। ਹੁਣ ਵੀ ਆ ਦੇਖੋ ਵਿੱਚ ਜਿਹੜਾ ਪਾਣੀ ਖੜਾ ਹੋਇਆ ਆਪਣੇ ਆਪ ਹੀ, ਇੱਥੇ ਕੋਈ ਸਿੰਚਾਈ ਨਹੀਂ ਹੁੰਦੀ ਹੈਗੀ, ਇੱਥੇ ਟਿਊਬਵੈੱਲ ਨਹੀਂ ਲੱਗੇ ਹੋਏ ਕਿਤੇ ਵੀ, ਪਰ ਕਿਉਂਕਿ ਫਸਲ ਹੀ ਹੁਣ ਇੱਧਰਲੀ ਆ, ਮੀਂਹ ਦੇ ਪਾਣੀ ਨਾਲ ਪਲਦੀ ਆ ਇਹ। ਤੇ ਬਾਕੀ ਜਿਹੜੇ ਆਹ ਕੇਲੇ, ਕੇਲਿਆਂ ਦੇ ਦਰਖਤ ਜਿਹੜੇ ਆ ਉਹ ਆਵੇਂ ਹੀ ਸੜਕਾਂ ਦੇ ਕੰਢੇ ਸਾਰੇ ਪਾਸੇ ਖਜੂਰਾਂ ਤੇ ਨਾਰੀਅਲ, ਇਹ ਚੀਜ਼ਾਂ ਜਿਹੜੀਆਂ ਉਹ ਇੱਧਰ ਸਾਫ਼ ਦਿਖਾਈ ਦੇ ਰਹੀਆਂ। ਸੜਕਾਂ ਮਤਲਬ ਕਿ ਇੱਧਰ ਟ੍ਰੈਫਿਕ ਬਹੁਤ ਘੱਟ ਆ, ਬਹੁਤ ਘੱਟ ਲੋਕ ਆ ਜਿਹੜੇ ਇੱਧਰ ਨੂੰ ਆਉਂਦੇ ਆ। ਬਾਕੀ ਜਿਹੜਾ ਉਹ ਅੱਗੇ ਸਮੁੰਦਰ ਕੰਢੇ ਜਾ ਕੇ ਵੀਡੀਓ ਬਣਾਉਂਦਾ।
ਕੁਝ ਤਸਵੀਰਾਂ ਲੈਣ ਤੋਂ ਬਾਅਦ ਜਿਹੜਾ ਅਸੀਂ ਸਫ਼ਰ ਸ਼ੁਰੂ ਕਰ ਲਿਆ।
ਇੱਧਰ ਦੇਖ,
ਬੰਗਾਲ ਦੇ ਪਿੰਡਾਂ ਦੇ ਨਜ਼ਾਰੇ ਵੱਖਰੇ ਹੀ ਆ। ਹੁਣ ਜਿਹੜੀ ਸਮੁੰਦਰ ਨੂੰ ਦੇਖਣ ਦੀ ਉਤਸੁਕਤਾ ਆ ਉਹ ਵੱਧਦੀ ਜਾ ਰਹੀ ਹੈ। ਜਿਵੇਂ ਜਿਵੇਂ ਅਸੀਂ ਨੇੜੇ ਜਾ ਰਹੇ ਹਾਂ, ਚਿੱਤ ਕਰਦਾ ਕਿ ਇੱਕਦਮ ਜਿਹੜਾ ਰਸਤਾ ਖਤਮ ਹੋ ਜਾਵੇ ਤੇ ਸਮੁੰਦਰ ਆ ਜਾਵੇ। ਆਹ ਜਿਹੜਾ ਸਾਹਮਣੇ ਪੁਲ ਦਿਖਾਈ ਦੇ ਰਿਹਾ, ਬਹੁਤ ਖੂਬਸੂਰਤ ਪੁਲ ਆ। ਇਹਦੇ ਜਿਹੜੇ ਆ ਉਹ ਇੱਕ ਸਾਈਡ ਦੇ ਉੱਤੇ ਜਿਹੜੀ ਥੱਲੇ ਜਿਹੀ ਨਦੀ, ਛੋਟੀ ਜਿਹੀ ਨਦੀ ਹੈ ਇੱਥੇ, ਨਦੀ ਦੇ ਵਿੱਚ ਜਿਹੜਾ ਆ ਉਹ ਬਹੁਤ ਸੋਹਣੇ ਸੋਹਣੇ ਜਹਾਜ਼, ਕਿਸ਼ਤੀਆਂ ਜਿਹੜੀਆਂ ਉਹ ਹਾਲੀਵੁੱਡ ਦਾ ਨਜ਼ਾਰਾ ਪੇਸ਼ ਕਰਦੀ ਇਹ ਨਦੀ ਆ। ਤੇ ਆਹ ਦੇਖੋ, ਬਹੁਤ ਸੋਹਣਾ ਲੱਗ ਰਿਹਾ ਇੱਧਰ ਨੂੰ, ਕਿਆ ਬਾਤਾਂ। ਇਹ ਜਿਹੜਾ ਪੁਲ ਆ, ਪੁਲ ਵੀ ਬਹੁਤ ਖੂਬਸੂਰਤ ਆ। ਇਸ ਤੋਂ ਅੱਗੇ ਜਿਹੜਾ
ਆ ਇੰਡੀਆ ਦਾ ਪਹਿਲਾ ਟੋਲ ਪਲਾਜ਼ਾ ਆਉਣਾ, ਇਹਦੇ ਵਿੱਚ ਇੱਕ ਹੋਈ ਆ ਰੇਨ।
ਜਿਹੜਾ ਸਮੁੰਦਰ ਆ ਗਿਆ। Wow, beautiful.
ਸੋ ਇਹ ਆ ਜੀ ਬੀਚ, Bay of Bengal ਸਮੁੰਦਰ ਜਿਹੜਾ ਆ ਉਹ ਇਸ ਸਾਈਡ ਤੋਂ ਧਰਤੀ ਦਾ ਐਂਡ। ਜਿਹੜਾ ਸਫ਼ਰ ਪੰਜਾਬ ਤੋਂ ਸ਼ੁਰੂ ਕੀਤਾ ਸੀ ਉਹ ਇੱਥੇ ਆ ਕੇ ਖਤਮ ਹੋਇਆ। ਬੀਚ ਆ ਇਹ, ਮਤਲਬ ਕਿ ਜਿਹੜਾ ਸਮੁੰਦਰ ਥੋੜ੍ਹਾ ਜਿਹਾ ਪਿੱਛੇ ਹਟਿਆ ਹੋਇਆ, ਜਦੋਂ ਐਨ ਪੂਰੇ ਜੋਬਨ 'ਤੇ ਹੁੰਦਾ ਤਾਂ ਇੱਥੇ ਤੱਕ ਜਿਹੜਾ ਇਹ ਹੁੰਦਾ ਆ। ਹੁਣ ਜਿਹੜਾ ਉਹ ਤਕਰੀਬਨ ਚਾਰ ਪੰਜ ਸੌ ਮੀਟਰ ਪਿੱਛੇ ਜਿਹੜਾ ਉਹ ਤਕਰੀਬਨ ਅੱਧਾ ਮੀਲ, ਅੱਧਾ ਕਿਲੋਮੀਟਰ ਪਿੱਛੇ ਹੋਣਾ। ਉਹਦੇ ਨੇੜੇ ਜਾ ਕੇ ਵੀ ਵੀਡੀਓ ਸ਼ੂਟ ਕਰਨੀ ਆ। ਅਤੇ ਬਸ ਆਹੀ ਤਮੰਨਾ ਸੀ ਇੱਥੇ ਤੱਕ ਪਹੁੰਚਣ ਦੀ, ਜਿਹੜੀ ਆ ਉਹ ਪਰਮਾਤਮਾ ਨੇ ਪੂਰੀ ਕਰ ਦਿੱਤੀ, ਉਹ ਵੀ ਆਪਣੇ ਨੀਲੇ ਦੇ ਉੱਤੇ, ਬਾਈਕ ਦੇ ਉੱਤੇ। ਪੰਜਾਬ ਤੋਂ ਬਹੁਤ ਘੱਟ ਨੌਜਵਾਨ ਜਾਂ ਕੋਈ ਹੋਣਗੇ ਜਿਹੜੇ ਇੱਥੇ ਤੱਕ ਪਹੁੰਚੇ ਹੋਣਗੇ। ਤਕਰੀਬਨ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ, ਉਹ ਵੀ ਮੋਟਰਸਾਈਕਲ ਦੇ ਉੱਤੇ, ਉਹਨੂੰ ਤੈਅ ਕਰਕੇ ਜਿਹੜਾ ਉਹ ਇੱਥੇ ਤੱਕ ਪਹੁੰਚੇ ਆ। ਅਗਰ ਕੋਈ ਇਸ ਤੋਂ ਪਹਿਲਾਂ ਕੋਈ ਪਹੁੰਚਿਆ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਖੁਸ਼ੀ ਹੋਊਗੀ। ਇੱਧਰਲੇ ਪਾਸੇ ਜਿਹੜਾ ਉਹ ਕੁਝ ਦੁਕਾਨਾਂ ਵੀ ਹੈਗੀਆਂ, ਬਾਜ਼ਾਰ ਆ ਛੋਟਾ ਜਿਹਾ ਉੱਪਰ ਤੱਕ, ਪਰ ਜਿਹੜਾ ਉਹ ਸਿਰੇ ਤੱਕ ਜਿਹੜਾ ਉਹ ਰੋਡ ਆਉਂਦਾ ਆ।
ਤੇ ਲੋਕ ਜਿਹੜੇ ਆ ਉਹ ਬਿਲਕੁਲ ਸਮੁੰਦਰ ਦੇ ਕੰਢੇ ਤੱਕ, ਕਿਉਂਕਿ ਜੇ ਆ ਵਿਚਕਾਰ ਪਾਣੀ ਨਾ ਹੁੰਦਾ ਤਾਂ ਆਸਾਨੀ ਨਾਲ ਉੱਥੇ ਜਾਇਆ ਜਾ ਸਕਦਾ ਸੀ। ਹੁਣ ਵੀ ਜਿਹੜਾ ਉਹ ਜਿਹੜੇ ਨਹਾਉਣ ਦੇ ਇਰਾਦੇ ਨਾਲ ਜਾਂਦੇ ਆ, ਉਹ ਐਨ ਸਿਰੇ ਤੱਕ ਚੱਲ ਜਾਂਦੇ ਆ। ਆਹ ਦੇਖੋ, ਇੱਧਰ ਘੁੰਮਦੇ ਹੋਏ ਆ। ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਛੋਟੇ ਛੋਟੇ ਪਿੰਡਾਂ ਦੇ ਵਿੱਚ ਰਹਿੰਦੇ ਹਾਂ। ਬਹੁਤ ਘੱਟ ਆ ਜਿਹੜੇ ਪਿੰਡਾਂ ਤੋਂ ਬਾਹਰ ਨਿਕਲਦੇ ਆ ਅਤੇ ਸਾਡੇ ਪੰਜਾਬ ਦੇ ਨਾਲ ਕੋਈ ਸਮੁੰਦਰ ਨਹੀਂ ਲੱਗਦਾ ਹੈਗਾ। ਅਤੇ ਬਹੁਤ ਸਾਰੇ ਸੱਜਣਾ ਬੇਲੀਆਂ ਨੇ ਅਜੇ ਤੱਕ ਸਮੁੰਦਰ ਨਹੀਂ ਦੇਖਿਆ ਹੋਵੇਗਾ। ਵੈਸੇ ਘੁੰਮਣਾ ਚਾਹੀਦਾ ਤੁਸੀਂ ਵੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਇੱਥੇ ਤੱਕ ਪਹੁੰਚੋ, ਜਾਂ ਹੋਰ ਕਿਸੇ ਸਮੁੰਦਰ ਦੇ ਕੰਢੇ ਦੇ ਉੱਤੇ, ਗੋਆ ਆ ਜਾਂ ਦੱਖਣ ਦੇ ਵਿੱਚ ਜਿਹੜਾ ਤਾਮਿਲਨਾਡੂ, ਕੇਰਲਾ ਦਾ ਧਨੁਸ਼ਕੋਡੀ, ਉੱਥੇ ਤੱਕ ਵੀ ਇਰਾਦਾ ਕਿਤੇ ਨਾ ਕਿਤੇ ਜਾਣ ਦਾ। ਪਰ ਜਿਹੜਾ ਆਹ ਸਿਰਾ ਆ, ਇੱਥੇ ਤੱਕ ਜਿਹੜਾ ਬਹੁਤ ਘੱਟ ਜਿਹੜੇ ਆ ਉਹ ਲੋਕ ਆਉਂਦੇ ਆ। ਕਿਆ ਖੂਬਸੂਰਤ ਨਜ਼ਾਰਾ।
ਆਹ ਇੱਕ ਹੋਰ ਕੰਢਾ ਹੈ ਸਮੁੰਦਰ ਦਾ, ਇਹ ਵੀ ਬਹੁਤ ਖੂਬਸੂਰਤ ਆ।
ਆਹ ਇੱਕ ਸਮੁੰਦਰ ਦੀ ਲਹਿਰਾਂ ਦੀ ਆਵਾਜ਼ ਆ ਰਹੀ ਹੈ ਇੱਥੇ ਤੱਕ। ਇੱਥੇ ਜਿਹੜੀਆਂ ਇਹ ਪੌਣ ਚੱਕੀਆਂ ਵੀ ਲੱਗੀਆਂ ਹੋਈਆਂ, ਰਡਾਰ। ਆਹ ਖੜਾ ਆਪਣਾ ਨੀਲਾ। ਸੋ ਬਲੌਗ ਦੀ ਸਮਾਪਤੀ ਵੀ ਇੱਥੇ ਹੀ ਜਿਹੜੀ ਅੱਜ ਦੀ ਕਰਦੇ ਹਾਂ, ਤੇ ਮਿਲਦੇ ਹਾਂ ਅਗਲੇ ਡੈਸਟੀਨੇਸ਼ਨ ਦੇ ਉੱਤੇ। ਖੁਸ਼ ਰਹੋ, ਆਬਾਦ ਰਹੋ।